ਹਾਂਜੀ ਸੰਗਤ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਸ਼ੁਰੂਆਤ ਕਰਨ ਤੋਂ ਪਹਿਲਾਂ ਆਜੋ ਪਾਉਂਦੇ ਹਾਂ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੇ ਤੁਸੀਂ ਆਪ ਜੀ ਮਾਰਗ ਗੁਰੂ ਗੋਬਿੰਦ ਸਿੰਘ ਜੀ ਸਫ਼ਰ ਦੇ ਨਾਲ ਜੁੜੇ ਆ ਜੀ, ਆਪ ਜੀ ਜਾਣਦੇ ਹੀ ਆ, ਕੱਲ੍ਹ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਹਾਂਡੀ ਸਾਹਿਬ ਮੰਡੀ ਸਕੇਤ, ਆਪਣੇ ਹਿਮਾਚਲ ਪ੍ਰਦੇਸ਼ ਸੂਬਾ। ਤੇ ਅੱਜ ਆਪਾਂ ਦਰਸ਼ਨ ਕਰਾਂਗੇ ਗੁਰੂ ਘਰ ਹਾਂਡੀ ਸਾਹਿਬ ਤੇ ਨਾ ਜਿੰਨਾ ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਵੀ ਕਰਵਾਉਣ ਦੀ, ਜੇ ਕੈਮਰੇ ਦੀ ਮਨਾਹੀ ਨਾ ਹੋਈ। ਤੇ ਬਾਕੀ ਇਤਿਹਾਸ ਦੀ ਜਾਣਕਾਰੀ ਵੀ ਆਪ ਜੀ ਨਾਲ ਸਾਂਝੀ ਕਰਾਂਗੇ ਜੀ। ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਆ ਇੱਥੇ ਜੀ, ਉਹਨਾਂ ਦੇ ਦਰਸ਼ਨ ਵੀ ਆਪ ਜੀ ਨੂੰ ਕਰਵਾਵਾਂਗੇ ਜੀ। ਤੇ ਆਪਣੇ ਗੁਰਦੁਆਰਾ ਗੁਰੂ ਕਾ ਕੋਠਾ ਸਾਹਿਬ ਦੇ ਵੀ ਦਰਸ਼ਨ ਆਪਾਂ ਕਰਨੇ ਆ ਜੀ ਅੱਜ। ਤੇ ਬਾਕੀ ਹੋਰ ਵੀ ਦਰਸ਼ਨ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਅੱਜ ਦੇ ਸਫ਼ਰ ਦੇ ਨਾਲ ਬਣੇ ਰਹੋ, ਜੁੜੇ ਰਹੋ। ਤੁਹਾਡਾ ਸਫ਼ਰਾਂ ਦੇ ਨਾਲ ਬਣੇ ਰਹਿਣਾ, ਜੁੜੇ ਰਹਿਣਾ ਹੀ ਰੁੜਕੀ ਵਾਲੇ ਦਾ ਹੌਸਲਾ ਆ ਜੀ। ਤੇ ਜਾਣਦੇ ਹੋ ਤੁਸੀਂ ਆਪ, ਚੱਲ ਰਿਹਾ ਆਪਣਾ marggurugobindsinghji। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਜੋ ਦਰਸ਼ਨ ਬਖਸ਼ ਰਹੇ ਆ ਦਾਸ ਨੂੰ ਆਪ ਜੀ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਦੇ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ। ਆਇਓ ਜੀ, ਕਰਦੇ ਆ ਫਿਰ ਦਰਸ਼ਨ ਗੁਰੂ ਘਰ, ਲਵਾਉਂਦੇ ਆ ਗੁਰੂ ਚਰਨਾਂ 'ਚ ਹਾਜ਼ਰੀ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਜੀ ਇਤਿਹਾਸਿਕ ਤੇ ਪਵਿੱਤਰ ਸਥਾਨ ਗੁਰਦੁਆਰਾ ਹਾਂਡੀ ਸਾਹਿਬ ਮੰਡੀ ਸਕੇਤ, ਸੂਬਾ ਹਿਮਾਚਲ ਪ੍ਰਦੇਸ਼। ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ। ਆਪ ਗੁਰੂ ਚਰਨਾਂ 'ਚ ਲਵਾਓ ਹਾਜ਼ਰੀ ਜੀ, ਕਰੋ ਜੀ ਦਰਸ਼ਨ। ਸੰਗਤ ਜੀ, ਰਿਵਾਲਸਰ ਤੋਂ ਮੰਡੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਿਵਾਲਸਰ ਵਿਸਾਖੀ ਦੇ ਮੇਲੇ 'ਤੇ ਇੱਕ ਮਹੀਨਾ ਗੁਰਸਿੱਖੀ ਦਾ ਪ੍ਰਚਾਰ ਕੀਤਾ। ਇਸ ਤੋਂ ਉਪਰੰਤ ਗੁਰੂ ਜੀ ਮੁੜ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਸਨ। ਸਵੇਰ ਨੂੰ ਮੰਡੀ ਦਾ ਰਾਜਾ ਸਿੱਧ ਸੈਨ ਆਪਣੇ ਪਰਿਵਾਰ, ਪੁੱਤਰਾਂ ਅਤੇ ਕੁਝ ਕਰਮਚਾਰੀਆਂ ਨਾਲ ਸੋਨੇ ਚਾਂਦੀ ਨਾਲ ਸ਼ਿੰਗਾਰੀ ਪਾਲਕੀ ਲੈ ਕੇ ਰਿਵਾਲਸਰ ਪਹੁੰਚਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਰਨਾਂ 'ਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮਹਾਰਾਜਾ ਜੀ, ਆਪ ਜੀ ਮੰਡੀ ਵਿੱਚ ਚਰਨ ਪਾਓ ਜੀ। ਇਤਨੀ ਨਿਮਰਤਾ, ਪਿਆਰ, ਸਤਿਕਾਰ ਭਾਵਨਾ ਵੇਖ ਕੇ ਗੁਰੂ ਜੀ ਨੇ ਆਪਣੇ ਮੁਖਾਰਬਿੰਦ ਤੋਂ ਫਰਮਾਇਆ, ਸਾਚੋ ਕਹੋਂਗ ਸੁਨ ਲੈ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਮੰਡੀ ਜਾਣ ਵਾਸਤੇ ਸਿੰਘਾਂ ਨੂੰ ਹੁਕਮ ਕੀਤਾ। ਮਹਾਰਾਜ ਜੀ ਦੇ ਨਾਲ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਕੇ ਮਹਿਲ ਅਤੇ ਪੰਜ ਸੌ ਸਿੰਘਾਂ ਦਾ ਜੱਥਾ ਸੀ।
ਹੁਕਮ ਸੁਣ ਤਿਆਰੀ ਕੀਤੀ ਗਈ। ਘੋੜਿਆਂ ਉੱਤੇ ਫੌਜਾਂ ਸਵਾਰ ਹੋਈਆਂ, ਨਗਾਰਾ ਵੱਜਿਆ, ਪਹਾੜੀਆਂ ਗੂੰਜ ਉੱਠੀਆਂ। ਰਾਜੇ ਮਹਾਰਾਜੇ ਹੈਰਾਨ ਹੋ ਗਏ। ਸਿੰਘਾਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਬੁਲਾਏ। ਰਾਜਾ ਸਿੱਧ ਸੈਨ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ, ਜੀ ਆਪ ਪਾਲਕੀ ਵਿੱਚ ਬੈਠੋ ਜੀ। ਗੁਰੂ ਮਹਾਰਾਜ ਪਾਲਕੀ ਵਿੱਚ ਬੈਠੇ ਅਤੇ ਰਾਜੇ, ਉਸਦੇ ਤਿੰਨ ਪੁੱਤਰਾਂ ਅਤੇ ਹੋਰ ਪ੍ਰੇਮੀਆਂ ਨੇ ਗੁਰੂ ਮਹਾਰਾਜ ਨੂੰ ਨਮਸਕਾਰਾਂ ਕੀਤੀਆਂ। ਰਾਜਾ ਅਤੇ ਉਸਦੇ ਪੁੱਤਰਾਂ ਨੇ ਪਾਲਕੀ ਨੂੰ ਆਪ ਮੋਢਿਆਂ ਉੱਤੇ ਚੁੱਕਿਆ ਅਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਚਾਲੇ ਪਾਏ। ਰਾਜੇ ਤੇ ਉਸਦੇ ਪੁੱਤਰਾਂ ਦੇ ਮੋਢਿਆਂ ਤੋਂ ਪਾਲਕੀ ਡੇਢ ਗਿੱਠ ਉੱਪਰ ਉੱਪਰ ਸਫ਼ਰ ਕਰਦੇ ਹੋਏ ਮੰਡੀ ਪਹੁੰਚੀ ਸੀ। ਸੰਗਤ ਜੀ ਸੰਗਤ ਜੀ ਰਾਜ ਮਹਿਲਾਂ ਵਿੱਚ ਉਤਾਰਾ ਕਰਵਾਇਆ ਗਿਆ ਤੇ ਗੁਰੂ ਸਾਹਿਬ ਜੀ ਨੇ ਦੋ ਦਿਨ ਰਾਜ ਮਹਿਲਾਂ ਵਿੱਚ ਵਿਸ਼ਰਾਮ ਕੀਤਾ। ਉਸ ਸਥਾਨ ਦਾ ਨਾਮ ਦਮਦਮਾ ਸਾਹਿਬ ਰੱਖਿਆ ਗਿਆ। ਉਹ ਸਥਾਨ ਰਾਜ ਮਹਿਲ ਵਿੱਚ ਅੱਜ ਵੀ ਸਥਾਪਿਤ ਹੈ। ਗੁਰੂ ਜੀ ਨੇ ਇਸ ਤੋਂ ਉਪਰੰਤ ਮੰਡੀ ਦੇ ਚਾਰੇ ਪਾਸੇ ਘੁੰਮਣਾ ਕੀਤਾ ਅਤੇ ਮਹੱਲਾ ਪੰਡਾਲ ਪੂਰਬ ਦੇ ਚੜ੍ਹਦੇ ਪਾਸੇ ਸਿੰਘਾਂ ਸਮੇਤ ਡੇਰਾ ਕੀਤਾ। ਇਸ ਸਥਾਨ 'ਤੇ ਗੁਰੂ ਮਹਾਰਾਜ ਜੀ ਨੇ ਛੇ ਮਹੀਨੇ ਅਠਾਰਾਂ ਦਿਨ ਇਤਿਹਾਸਕਾਰਾਂ ਦੇ ਮੁਤਾਬਕ ਸੰਗਤ ਜੀ ਵਿਸ਼ਰਾਮ ਕੀਤਾ। ਇਸ ਸਮੇਂ ਦੌਰਾਨ ਗੁਰੂ ਜੀ ਨੇ ਕਈ ਬਖਸ਼ਿਸ਼ਾਂ ਕੀਤੀਆਂ। ਇਲਾਕੇ ਦੇ ਇਰਦ ਗਿਰਦ ਗੁਰੂ ਜੀ ਚਰਨ ਪਾਉਂਦੇ ਰਹੇ, ਕਈ ਜੀਵਾਂ ਦਾ ਉਧਾਰ ਕੀਤਾ, ਗੁਰਸਿੱਖੀ ਦਾ ਪ੍ਰਚਾਰ ਕੀਤਾ। ਇੰਨੇ ਸਮੇਂ ਤੋਂ ਬਾਅਦ ਗੁਰੂ ਜੀ ਵਾਪਸ ਸ੍ਰੀ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਸਨ ਤਾਂ ਇੱਕ ਸ਼ਰਧਾਲੂ ਨੇ ਇੱਕ ਰਫਲ ਭੇਟ ਕੀਤੀ। ਗੁਰੂ ਜੀ ਰਾਜੇ ਦੇ ਦਿਲ ਦੀ ਭਾਵਨਾ ਨੂੰ ਜਾਣਦੇ ਸੀ ਤਾਂ ਗੁਰੂ ਜੀ ਨੇ ਰਫਲ ਚਲਾਉਣ ਵਾਸਤੇ ਬਿਆਸ ਦਰਿਆ ਵਿੱਚ ਮਿੱਟੀ ਦੀ ਹਾਂਡੀ ਛੱਡੀ ਅਤੇ ਨਿਸ਼ਾਨਾ ਲਾਉਣ ਲੱਗੇ। ਰਾਜਾ ਸਿੱਧ ਸੈਨ ਨੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਦੇ ਜਾਣ ਤੋਂ ਬਾਅਦ ਮੇਰਾ ਕੀ ਬਣੇਗਾ? ਮੇਰੇ ਉੱਤੇ ਔਰੰਗਜ਼ੇਬ ਜ਼ੁਲਮ ਕਰੇਗਾ। ਗੁਰੂ ਜੀ ਨੇ ਰਫਲ ਦਾ ਨਿਸ਼ਾਨਾ ਹਾਂਡੀ, ਯਾਨੀ ਕਿ ਜਿਹੜੀ ਜੀ ਮਿੱਟੀ ਦਾ ਭਾਂਡਾ ਹੁੰਦਾ, ਤੇ ਲਾਇਆ ਸੀਗਾ ਤੇ ਸੰਗਤ ਜੀ ਹਾਂਡੀ ਟੁੱਟੀ ਨਹੀਂ, ਘੁੰਮਦੀ ਹੋਈ ਪਾਣੀ ਵਿੱਚ ਉਲਟ ਗਈ। ਤਾਂ ਗੁਰੂ ਜੀ ਨੇ ਇਹ ਵਰ ਬਖਸ਼ਿਸ਼ ਕੀਤਾ, ਰਾਜਾ ਜੈਸੇ ਬਚੀ ਹੈ ਹਾਂਡੀ ਤੈਸੇ ਬਚੇਗੀ ਤੇਰੀ ਮਾਂਡੀ, ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਗੋਲੇ ਛੂਟੇਂਗੇ। ਇਹ ਵਰ ਗੁਰੂ ਜੀ ਨੇ ਰਾਜਾ ਸਿੱਧ ਸੈਨ ਨੂੰ ਬਖਸ਼ਿਆ। ਤੇ ਸੰਗਤ ਜੀ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਹਿਮਾਚਲ ਦੇ ਉੱਤੇ, ਤਾਂ ਉਦੋਂ ਵੀ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਨੇ ਮੰਡੀ ਦੇ ਉੱਤੇ ਰਾਜ ਨਹੀਂ ਕੀਤਾ ਸੀਗਾ, ਮੰਡੀ ਨੂੰ ਆਜ਼ਾਦ ਛੱਡਿਆ ਸੀਗਾ, ਕਿਉਂਕਿ ਗੁਰੂ ਜੀ ਦੇ ਬਚਨਾਂ ਕਰਕੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਗੁਰੂ ਜੀ ਦੇ ਕਹੇ ਬੋਲਾਂ ਕਰਕੇ ਮੰਡੀ ਉੱਤੇ ਰਾਜ ਨਹੀਂ ਕੀਤਾ ਸੀ ਜੀ। ਇਹ ਇਤਿਹਾਸ ਵਿੱਚ ਦਰਜ ਆ ਜੀ। ਤੇ ਸੰਗਤ ਜੀ, ਜਿਹੜੀਆਂ ਗੁਰੂ ਸਾਹਿਬ ਜੀ ਦੀਆਂ ਇੱਥੇ ਪੰਜ ਨਿਸ਼ਾਨੀਆਂ ਆ, ਉਹਨਾਂ ਦੇ ਵੀ ਦਰਸ਼ਨ ਆਪ ਜੀ ਨੂੰ ਕਰਵਾਉਂਦੇ ਆ ਜੀ। ਆ ਜਾਓ ਜੀ। ਇੰਨਾ ਕੁ ਇਤਿਹਾਸ ਬਾਰੇ ਜਾਣਕਾਰੀ ਜੋ ਆਪ ਜੀ ਨਾਲ ਸਾਂਝੀ ਕੀਤੀ ਜੀ।
ਦਾਸ ਤੋਂ ਜਾਣਕਾਰੀ ਸਾਂਝੀ ਕਰਦੇ ਸਮੇਂ ਕਿਤੇ ਭੁੱਲ ਚੁੱਕ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਜੀ। ਇਹ ਹੈ ਜੀ ਰਬਾਬ ਸਾਹਿਬ, ਜਿਸ ਦੀ ਲੰਬਾਈ ਹੈ ਜੀ ਚਾਰ ਫੁੱਟ। ਤੇ ਸੰਗਤ ਜੀ, ਇਹ ਹੈ ਜੀ ਪਲੰਘ ਤੇ ਤਲਾਈ ਗੁਰੂ ਸਾਹਿਬ ਜੀ ਦੇ। ਪਲੰਘ ਦੀ ਲੰਬਾਈ ਹੈ ਜੀ ਛੇ ਫੁੱਟ ਦੋ ਇੰਚ ਤੇ ਚੌੜਾਈ ਹੈ ਜੀ ਤਿੰਨ ਫੁੱਟ ਦਸ ਇੰਚ ਸੰਗਤ ਜੀ। ਤੇ ਸੰਗਤ ਜੀ, ਇਹ ਆ ਜੀ ਰਫਲ ਬੰਦੂਕ ਜਿਹੜੀ, ਤੇ ਇਹਦਾ ਜੀ ਵਜਨ ਹੈ ਅਠਾਰਾਂ ਕਿਲੋ ਤੇ ਲੰਬਾਈ ਇਹਦੀ ਸੱਤ ਫੁੱਟ ਚਾਰ ਇੰਚ। ਤੇ ਆ ਸੰਗਤ ਜੀ, ਨਾਲ ਹੀ ਇਸ ਦੇ ਆ ਆਪਣੇ ਬਰੂਦ ਦੀ ਕੁੱਪੀ ਜੀ, ਜਿਹਦੇ ਨਾਲ ਬਰੂਦ ਭਰਿਆ ਜਾਂਦਾ ਸੀਗਾ। ਕਰੋ ਜੀ ਦਰਸ਼ਨ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਜਾਓ ਸੰਗਤ ਜੀ, ਛੱਡੀਏ ਫਿਰ ਲਗਾਮਾਂ ਘੋੜੇ ਤੂਫਾਨ ਦੀਆਂ ਜੀ। ਆ ਜਾਓ, ਛੱਡੋ ਜਕਾਰਾ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਸੰਗਤ ਜੀ, ਲਗਾਮਾਂ ਆਪਾਂ ਛੱਡੀਆਂ ਆਪਣੇ ਘੋੜੇ ਤੂਫਾਨ ਦੀਆਂ ਗੁਰੂ ਘਰ ਹਾਂਡੀ ਸਾਹਿਬ ਦਰਸ਼ਨ ਕਰਕੇ, ਤੇ ਹੁਣ ਪਹੁੰਚਾਂਗੇ ਆਪਾਂ ਜੀ ਗੁਰੂ ਕਾ ਕੋਠਾ ਸਾਹਿਬ। ਗੁਰੂ ਘਰ ਆ, ਇਤਿਹਾਸਕ ਚਰਨ ਛੋਹ ਪ੍ਰਾਪਤ ਸਥਾਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ। ਤੇ ਰੁੜਕੀ ਵਾਲਾ ਮਾਘ ਦਾ ਮਹੀਨਾ, ਪਹਾੜਾਂ ਦੇ ਵਿੱਚ ਸੂਬਾ ਹਿਮਾਚਲ। ਤੇ ਦਰਸ਼ਨ ਮੇਲੇ ਕਰਾਂਗੇ ਗੁਰੂ ਕਾ ਕੋਠਾ ਸਾਹਿਬ ਹੁਣ ਪਹਿਲਾਂ ਪਹੁੰਚ ਕੇ, ਤੇ ਆਪਾਂ ਜਾਣਾ ਆ ਇਹ ਸੁੰਦਰ ਨਗਰ ਹੋ ਕੇ। ਆਜੋ, ਜੁੜੇ ਰਹੋ ਸਫਰਾਂ ਦੇ ਨਾਲ, ਸਫਰ marggurugobindsinghji ਬਣੇ ਰਹੋ। ਹੌਸਲਾ ਰੁੜਕੀ ਵਾਲੇ ਦਾ ਤੁਹਾਡਾ ਸਫਰਾਂ ਨਾਲ ਜੁੜੇ ਰਹਿਣ ਨਾਲ। ਹਾਂਜੀ ਜੀ, ਆਪਾਂ ਮੰਡੀ ਤੋਂ ਚੱਲ ਕੇ ਪੰਦਰਾਂ ਕੁ ਕਿਲੋਮੀਟਰ ਆਏ ਆ, ਯਾਨੀ ਕਿ ਇੱਥੋਂ ਰਹਿ ਜਾਂਦਾ ਆ ਆਪਣੇ ਸੁੰਦਰ ਨਗਰ ਅੱਠ ਨੌ ਕੁ ਕਿਲੋਮੀਟਰ ਆ। ਸਿੱਧਾ ਰੋਡ ਚੱਲ ਜਾਂਦਾ ਸੁੰਦਰ ਨਗਰ ਨੂੰ ਤੇ ਇੱਧਰ ਨੂੰ ਚੱਲ ਜਾਂਦਾ ਆ ਕਾਰ ਸੌਗ, ਇਹ ਚੌਰਾਸਤਾ ਬਣਦਾ ਆ। ਤੇ ਇੱਕ ਆਪਾਂ ਆਏ ਆ ਮੰਡੀ ਵੱਲੋਂ ਆਪਾਂ ਆਏ ਆ, ਤੇ ਇੱਕ ਰੋਡ ਆ ਜਾਂਦਾ ਆ ਇੱਥੋਂ ਘੁੰਮ ਕੇ ਇਹ ਇੱਥੋਂ, ਤੇ ਉੱਧਰ ਖੜਾ ਗਗਨਦੀਪ ਬਾਈ। ਤੇ ਇਹ ਰੋਡ ਜਾਂਦਾ ਆ ਗੁਰੂ ਕਾ ਕੋਠਾ ਸਾਹਿਬ ਨੂੰ, ਸਰਕਾ ਘਾਟ ਵੱਲ ਨੂੰ, ਸਰਕਾ ਘਾਟ ਨੂੰ ਵੀ ਚੱਲ ਜਾਂਦਾ। ਤੇ ਸੁੰਦਰ ਨਗਰ ਤੋਂ ਵੀ ਰੋਡ ਜਾਂਦਾ ਆ ਗੁਰੂ ਕਾ ਕੋਠਾ ਸਾਹਿਬ ਨੂੰ, ਤੇ ਇੱਥੋਂ ਵੀ ਰੋਡ ਮੁੜਦਾ। ਇੱਕ ਬਾਈ ਨੇ ਲੋਕੇਸ਼ਨ ਤੇ ਚੈੱਕ ਕੀਤਾ, ਤੇ ਇਸ ਕਰਕੇ ਆਪਾਂ ਸੁੰਦਰ ਨਗਰ ਨੂੰ ਅੱਠ ਨੌ ਕਿਲੋਮੀਟਰ ਜਾਣ ਦੀ ਬਜਾਏ ਇੱਥੋਂ ਹੀ ਹੋ ਗਏ ਆ ਆਹ ਚੌਰਾਸਤੇ ਤੋਂ ਗੁਰੂ ਕਾ ਕੋਠਾ ਸਾਹਿਬ ਵੱਲ ਨੂੰ।
ਮੈਂ ਕਿਹਾ ਜਾਣਕਾਰੀ ਪਾ ਦਈਏ, ਕੋਈ ਸਾਈਕਲਿਸਟ ਭਰਾ ਨੇ ਸਫ਼ਰ ਕਰਨਾ ਹੁੰਦਾ ਜਾਂ ਬਾਈਕਰ ਵਾਲੇ ਨੇ ਜਾਂ ਕੋਈ ਹੋਰ ਸਿੱਖ ਸੰਗਤ ਨੇ। ਆਪਾਂ ਜਿਹੜਾ ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ ਚੌਂਕ ਤੋਂ ਮੁੜੇ ਆ ਤਾਂ ਕਸਬਾ ਆਇਆ ਇੱਕ ਨੇਰ ਚੌਂਕ, ਇਹਨੂੰ ਨੇਰ ਚੌਂਕ ਕਹਿੰਦੇ ਆ ਕਸਬੇ ਨੂੰ, ਤੇ ਕਾਫੀ ਵੱਡਾ ਕਸਬਾ ਆ। ਤੇ ਇੱਥੋਂ ਨੇਰ ਚੌਂਕ ਸ਼ਹਿਰ ਦੇ ਵਿੱਚੋਂ ਆਪਾਂ ਐਸ ਹੱਥ ਹੋ ਗਏ, ਸੱਜੇ ਆ ਖੱਬੇ ਹੱਥ, ਤੇ ਮੂਹਰੇ ਬੋਰਡ ਆ ਹਮੀਰਪੁਰ ਤੇ ਕਲਖਰ ਦਾ ਊਨਾ ਇੱਕ ਸੌ ਛੱਬੀ। ਬਾਕੀ ਦੇਖਦੇ ਆ ਕਿਹੜੇ ਰਾਹਾਂ ਤੇ ਜਾਂਦੇ ਹੋਏ ਪਹੁੰਚਦੇ ਆ ਗੁਰੂ ਘਰ, ਤੇ ਤੁਹਾਡੇ ਨਾਲ ਆਪਾਂ ਸਾਂਝਾ ਕਰੀ ਜਾਣਾ ਆ। ਬਸ ਜੁੜੇ ਰਹੋ ਸਫ਼ਰਾਂ ਨਾਲ। ਨੇਰ ਚੌਂਕ ਤੋਂ ਆਪਣੇ ਕਸਬਾ ਸ਼ਹਿਰ ਦੇ ਵਿੱਚੋਂ ਥੋੜ੍ਹਾ ਬਾਹਰ ਇੱਕ ਆਉਂਦਾ ਰਤੀਆ ਪੁਲ। ਰਤੀਆ ਪੁਲ ਨੂੰ ਕ੍ਰਾਸ ਕਰਕੇ ਆਪਣੇ ਖੱਬੇ ਹੱਥ ਰਾਹ ਮੁੜਦਾ ਪਿੰਡਾਂ ਵਿੱਚ ਨੂੰ। ਆ ਪੇਂਡੂ ਏਰੀਆ, ਪਿੰਡ ਦਾ ਨਾਂ ਆ ਇਹ ਸਵੈਰ। ਟਾਈਮ ਇਸ ਟਾਈਮ ਜਾਣੀ ਆਪਾਂ ਖੜੇ ਆ ਸਵੈਰ ਪਿੰਡ ਦੇ ਵਿੱਚ ਤੇ ਚੜ੍ਹਾਈ ਚੜ੍ਹ ਰਹੇ ਆ। ਚੜ੍ਹਾਈ ਤਿੱਖੀ ਆ ਪੂਰੀ, ਉਚਾਈ ਤੇ ਆ ਗੁਰੂ ਕੋਠਾ ਸਾਹਿਬ ਗੁਰੂ ਘਰ, ਤੇ ਚੜ੍ਹਾਉਣ ਤਾਂ ਫਿਰ ਪੈਣੀ ਆ, ਪੱਟਾਂ ਦਾ ਜ਼ੋਰ ਪਰਖਿਆ ਜਾਣਾ ਆ। ਤੇ ਆ ਜਾਓ ਪਹੁੰਚਦੇ ਆ ਗੁਰੂ ਕਾ ਕੋਠਾ, ਤੇ ਨੇਰ ਚੌਂਕ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ ਜੀ ਗੁਰੂ ਘਰ।
ਇਹਦੇ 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 ਨਾਲ ਤਾਂ ਉੱਚੀਆਂ ਆਉਣੀਆਂ ਹਜੇ ਤਾਂ।
ਹਾਂਜੀ, ਚੜ੍ਹਾਈਆਂ ਚੜ੍ਹੀ ਜਾਂਦਾ ਆ ਤੂਫਾਨ। ਤੇ ਪਿੰਡ ਆ ਜੀ ਇਹ ਮੇਰਾ ਮਸੀਤ, ਪਿੰਡ ਦਾ ਨਾਂ ਆ ਇਹਦਾ। ਇੱਧਰ ਆ ਲੱਗਾ ਬੋਰਡ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲਦਾ ਆ, ਲੱਭ ਮੇਰਾ ਮਸੀਤ, ਇਹ ਵੀ ਟ੍ਰੈਂਡ ਬਹੁਤ ਚੱਲਿਆ ਆ। ਚਲਾਇਆ ਪਤਾ ਨਹੀਂ ਕਿਹੜੇ ਬੰਦੇ ਨੇ ਹੋਊਗਾ ਇਹ, ਦੱਸਿਓ ਤਾਂ ਜੇ ਕਿਸੇ ਨੂੰ ਜਾਣਕਾਰੀ ਹੋਈ ਤਾਂ। ਹਾਂ, ਟ੍ਰੈਂਡ ਕਿਹਨੇ ਚਲਾਇਆ ਸੀਗਾ ਬੋਰਡਾਂ ਵਾਲਾ? ਮੈਂ ਕਿਹਾ ਪੂਰੀ ਜੀਭ ਕਢਾਈ ਪਈ ਆ, ਇੰਨੀ ਚੜ੍ਹਾਈ ਪੈਂਦੀ ਆ ਬਾਈ। ਇਹਦਾ ਪਾਸ ਚੜ੍ਹਨੇ ਸੌਖੇ ਆ, ਆਹ ਚੜ੍ਹਾਈ ਦਾ ਜੀਭ ਕਢਾਈ ਪਈ ਆ, ਇੱਕ ਦਮੇ ਹੀ ਚੜ੍ਹਾਈ ਆ ਤਿੱਖੀ, ਸਾਈਕਲ ਸਿੱਧਾ ਖੜਾ ਹੋ ਜਾਂਦਾ ਯਾਨੀ। ਆਹ ਚੜ੍ਹਾਈਆਂ ਆਪਾਂ ਚੜ੍ਹਦੇ ਆਉਂਦੇ ਆ, ਆਹ ਚੜ੍ਹਾਈਆਂ ਆਪਾਂ ਚੜ੍ਹਦੇ ਆਉਂਦੇ ਆ। ਤੇ ਇੱਕ ਰੋਡ ਸਿੰਗਲ ਆ, ਤੇ ਆਹ ਥੱਲਿਓਂ ਇਦਾਂ ਉਹ ਜਿੱਥੇ ਗੱਡੀ ਆਉਂਦੀ ਆ ਉਹ ਦੇ ਉਹ ਸਾਰੀਆਂ ਚੜ੍ਹਾਈਆਂ ਚੜ੍ਹਦੇ ਆਏ ਆਪਾਂ ਇਦਾਂ, ਤੇ ਇੱਥੋਂ ਫਿਰ ਇਦਾਂ ਹੁੰਦੇ ਹੋਏ ਤੇ ਹਾਲੇ ਇੱਥੇ ਕੁ ਪਹੁੰਚੇ ਆ। ਹਾਲੇ ਤਿੰਨ ਕਿਲੋਮੀਟਰ ਚੜ੍ਹਾਈ ਹੋਰ ਆ। ਹਾਂਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਪਹੁੰਚ ਗਏ ਆ ਜੀ ਆਪਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰ ਕੋਠਾ ਸਾਹਿਬ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ, ਲਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਗੁਰੂ ਕੋਠਾ ਸਾਹਿਬ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਤਿਹਾਸਿਕ ਅਸਥਾਨ, ਚਰਨ ਛੋਹ ਪ੍ਰਾਪਤ ਸਥਾਨ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨਾ, ਸਭ ਨੂੰ ਚੜ੍ਹਦੀ ਕਲਾ ਬਖਸ਼ਣੀ।
ਸੰਗਤ ਜੀ, ਮੰਡੀ ਦੇ ਰਾਜੇ ਦੇ ਨਾਲ ਗੁਰੂ ਸਾਹਿਬ ਜੀ ਇਸ ਸਥਾਨ 'ਤੇ ਆਇਆ ਕਰਦੇ ਸੀਗੇ, ਕਿਉਂਕਿ ਮੰਡੀ ਦੇ ਵਿੱਚ ਸਾ ਗੁਰੂ ਸਾਹਿਬ ਜੀ ਕਾਫੀ ਸਮਾਂ ਰੁਕੇ ਸੀਗੇ। ਅਤੇ ਗੁਰੂ ਜੀ ਦਾ ਇਹ ਇਹ ਜਿਹੜਾ ਸਥਾਨ 'ਤੇ ਆਉਣਾ ਜਾਣਾ ਸੀਗਾ ਸੰਗਤ ਜੀ, ਜਿੰਨੇ ਵੀ ਗੁਰੂ ਜੀ ਦੇ ਮਨਪਸੰਦ ਸਥਾਨ ਸੀਗੇ ਉਹਨਾਂ ਵਿੱਚੋਂ ਇੱਕ ਇਹ ਸਥਾਨ ਵੀ ਸੀਗਾ ਮਨਪਸੰਦ। ਗੁਰੂ ਜੀ ਇੱਥੇ ਅਕਸਰ ਆਇਆ ਜਾਇਆ ਕਰਦੇ ਸੀਗੇ। ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਆਪਾਂ ਗੁਰੂ ਘਰ ਦਰਸ਼ਨ ਕਰ ਲਏ, ਹਾਜ਼ਰੀ ਲਵਾ ਲਈ ਜੀ। ਹੁਣ ਆਪਾਂ ਜਾਵਾਂਗੇ, ਇੱਥੇ ਇੱਕ ਕਿਲ੍ਹਾ ਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਜੀ ਦੇ ਨਾਮ ਤੇ, ਤੇ ਉਸ ਕਿਲ੍ਹੇ ਦੇ ਕਰਦੇ ਹਾਂ ਦਰਸ਼ਨ। ਤੇ ਚਰਨ ਛੋਹ ਪ੍ਰਾਪਤ ਸਥਾਨ ਆ ਉਹ ਗੁਰੂ ਸਾਹਿਬ ਜੀ ਦੇ, ਤੇ ਇਤਿਹਾਸ ਉਸ ਕਿਲ੍ਹੇ ਦਾ ਤੁਹਾਡੇ ਨਾਲ ਸਾਂਝਾ ਆਪਾਂ ਉੱਥੇ ਕਿਲ੍ਹੇ ਤੇ ਜਾ ਕੇ ਕਰਾਂਗੇ ਜੀ। ਜੰਨਤ ਕਸ਼ਮੀਰ ਤਾਂ ਤੁਸੀਂ ਸੁਣਿਆ ਆ, ਇੱਧਰ ਦੇਖੋ ਜੰਨਤ ਹਿਮਾਚਲ, ਜੰਨਤ ਗੁਰੂ ਕੋਠਾ। ਦੇਖੋ ਤਾਂ ਜਿੱਦਾਂ ਸਕ ਆਪਾਂ ਸਿਨਰੀਆਂ ਹੀ ਦੇਖਦੇ ਹੁੰਦੇ ਆ, ਉਹ ਚੀਜ਼ ਅੱਖੀਂ ਦੇਖ ਕੇ ਸਵਾਦ ਹੀ ਵੱਖਰਾ ਆਉਂਦਾ। ਤੇ ਥੱਲੇ ਬਣੇ ਹੋਏ ਘਰ, ਆਨੰਦ ਪੂਰਾ ਵੱਜਾ ਪਿਆ ਕਿਲ੍ਹੇ ਵੱਲ ਨੂੰ ਜਾਂਦੇ ਆ ਰਾਹਾਂ ਤੇ। ਹਾਂਜੀ, ਸੜਕੀ ਰਸਤਾ ਹੋਇਆ ਆਪਣੇ ਗੁਰੂ ਕੋਠੇ ਤੇ ਚੱਲ ਕੇ, ਉਦੋਂ ਬਾਅਦ ਇੱਕ ਪਿੰਡ ਆਉਂਦਾ ਆ, ਤੇ ਪਿੰਡ ਦਾ ਨਾਂ ਯਾਰ ਚੇਤੇ ਭੁੱਲ ਗਿਆ, ਦੇਖਦੇ ਚੇਤੇ ਆ ਗਿਆ ਫਿਰ ਸ਼ੇਅਰ ਕਰ ਦਿਆਂਗੇ। ਸੜਕ ਉਹ ਘੁੰਮ ਕੇ ਪਾ ਜਿਹੜੀ ਥੱਲੇ ਦੀ ਦੀ ਉਹ ਪਿੰਡ ਵਿੱਚ ਨੂੰ ਚੱਲਦੀ, ਪਿੰਡ ਚੋਂ ਫਿਰ ਆਹ ਟਰੈਕ ਕਰਕੇ ਆਉਣਾ ਪੈਂਦਾ ਕਿਲ੍ਹੇ ਵੱਲ ਨੂੰ। ਤੇ ਬਾਕੀ ਫਿਰ ਸਾਂਝਾ ਦਾ ਕਰੀ ਜਾਣਾ ਆਪਾਂ, ਤੇ ਜਾਣਾ ਆਪਾਂ ਇੱਧਰ ਨੂੰ ਆ। ਆ ਜਾਓ, ਪਹੁੰਚਦੇ ਆ ਹੁਣ ਕਿਲ੍ਹੇ ਤੇ।
ਕਿੱਥੇ ਟਲਦਾ ਫਿਰ ਰੁੜਕੀ ਵਾਲਾ। ਆਪਾਂ ਕਹੀਦਾ ਨਾ ਕਈ ਵਾਰੀ ਬਈ ਜੇ ਕਦੇ ਚੰਨ ਤੱਕ ਵੀ ਹੈ ਨਾ ਬਣੀ ਹੁੰਦੀ ਸੜਕ ਤਾਂ ਆਪਾਂ ਚੰਦ ਦੇ ਵਿੱਚ ਚਾੜ ਦੇਣਾ ਸੀ ਘੋੜਾ। ਇੱਦਾਂ ਆ ਰੁੜਕੀ ਵਾਲਾ ਫਿਰ ਮੰਨਦਾ ਥੋੜ੍ਹਾ ਆ।
ਪਹਿਲਾਂ ਤੁਹਾਨੂੰ ਉਚਾਈ ਦਿਖਾ ਲਈ ਸੀਗੀ, ਘੋੜੇ ਦੇਖੇ ਤੁਸੀਂ ਆਪਣੇ ਆਫ ਰੋਡਿੰਗ ਚੱਲਦੇ, ਤੇ ਹੁਣ ਘੋੜੇ ਵੀ ਲਾਉਣੇ ਪੈ ਗਏ ਪਿੱਛੇ, ਕਿਉਂਕਿ ਇੱਧਰ ਨੂੰ ਘੋੜੇ ਨਹੀਂ ਆਉਣੇ ਸੀ। ਹੁਣ ਤਾਂ ਚਲੋ ਪੱਧਰੇ ਰਾਹ ਤੇ ਆ ਗਏ ਆ। ਪਿੱਛੇ ਪੌੜਿਆਂ ਵਾਲੀਆਂ ਪੌੜੀਆਂ ਸੀਗੀਆਂ, ਉਹ ਸ਼ਾਇਦ ਜਾਂਦੇ ਹੋਏ ਤੁਹਾਨੂੰ ਦਿਖਾ ਦਿਆਂਗੇ ਵਾਪਸੀ ਜਾਂਦੇ ਹੋਏ। ਤੇ ਇਹ ਟਰੈਕ ਕਰਕੇ ਜਾਣਾ ਪੈਂਦਾ ਕਿਲ੍ਹੇ ਨੂੰ।
ਲਓ ਜੀ, ਖਾਲਸਾ ਜੀ ਨਿਸ਼ਾਨ ਸਾਹਿਬ ਝੂਲਦਾ ਹੋਇਆ ਕਿਲੇ ਤੇ। ਗੋਬਿੰਦਗੜ੍ਹ ਫੋਰਟ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਕਿਲ੍ਹਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ। ਬਾਕੀ ਇਤਿਹਾਸ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਕਰਨੀ ਆ ਸਾਂਝੀ, ਪਹਿਲਾਂ ਤੁਸੀਂ ਦਰਸ਼ਨ ਕਰੋ ਨਿਸ਼ਾਨ ਸਾਹਿਬ ਦੇ। ਝੂਲਦਾ ਜੀ ਨਿਸ਼ਾਨ ਸਾਹਿਬ, ਪੰਥ ਖਾਲਸਾ ਮਹਾਰਾਜ ਕੇ ਖਾਲਸਾ ਜੀ ਨਿਸ਼ਾਨ ਸਾਹਿਬ। ਹਾਂਜੀ ਸੰਗਤ ਜੀ, ਇਸ ਟਾਈਮ ਆਪਾਂ ਕਿਲ੍ਹੇ 'ਤੇ ਖੜ੍ਹੇ ਹਾਂ। ਕਿਸੇ ਟਾਈਮ ਇਹ ਕਿਲ੍ਹਾ ਹੁੰਦਾ ਸੀਗਾ ਮੰਡੀ ਦੇ ਰਾਜੇ ਦਾ, ਅਤੇ ਮੰਡੀ ਦੇ ਰਾਜੇ ਨੇ ਇੱਛਾ ਜ਼ਾਹਿਰ ਕੀਤੀ ਸੀ, ਪ੍ਰਗਟ ਕੀਤੀ ਸੀ ਗੁਰੂ ਪਾਤਸ਼ਾਹ ਜੀ ਕੋਲ। ਕਹਿੰਦੇ ਵੀ ਗੁਰੂ ਪਾਤਸ਼ਾਹ ਜੀ, ਰਾਜਾ ਕਹਿੰਦਾ ਸੀ ਮੰਡੀ ਦਾ ਵੀ ਮੈਂ ਕਿਲ੍ਹਾ ਬਣਾਉਣਾ ਚਾਹੁੰਦਾ ਆ ਇਸ ਸਥਾਨ 'ਤੇ, ਅਤੇ ਕਿਲ੍ਹੇ ਦਾ ਨਾਮ ਵੀ ਤੁਹਾਡੇ ਨਾਮ 'ਤੇ ਰੱਖਣਾ ਚਾਹੁੰਦਾ ਆ। ਅਤੇ ਗੁਰੂ ਪਾਤਸ਼ਾਹ ਜੀ ਨੇ ਫਿਰ ਇਸ ਕਿਲ੍ਹੇ ਦਾ ਨੀਂਹ ਪੱਥਰ ਰੱਖਿਆ ਸੀਗਾ, ਅਤੇ ਮੰਡੀ ਦੇ ਰਾਜੇ ਨੇ ਫਿਰ ਇਸ ਕਿਲ੍ਹੇ ਦਾ ਨਾਂ ਗੋਬਿੰਦਗੜ੍ਹ ਰੱਖ ਦਿੱਤਾ ਸੀਗਾ ਗੁਰੂ ਪਾਤਸ਼ਾਹ ਜੀ ਦੇ ਨਾਮ 'ਤੇ। ਕਿਲ੍ਹਾ ਬਹੁਤ ਉਚਾਈ 'ਤੇ ਬਣਿਆ ਹੋਣਾ ਉਸ ਸਮਿਆਂ ਦੇ ਵਿੱਚ, ਜਿਸ ਹਿਸਾਬ ਨਾਲ ਉਚਾਈ ਆ। ਅਤੇ ਦੂਸਰੀ ਗੱਲ, ਹੁਣ ਤਾਂ ਇੱਥੇ ਇੱਟਾਂ ਵੀ ਨਹੀਂ ਛੱਡੀਆਂ ਹੈਗੀਆਂ ਲੋਕਾਂ ਨੇ, ਇੱਟਾਂ ਵੀ ਚੱਕ ਕੇ ਲੈ ਗਏ ਆ। ਇੰਨਾ ਕੁ ਆਪਣੇ ਖਿਆਲ ਰੱਖਦੇ ਆ ਕਮੇਟੀਆਂ ਵਾਲੇ ਪ੍ਰਬੰਧਕ। ਅਤੇ ਪਰ ਨਿਸ਼ਾਨ ਸਾਹਿਬ ਝੂਲਦਾ ਆ ਅੱਜ ਵੀ ਖਾਲਸੇ ਦਾ, ਕਿਲ੍ਹਾ ਗੋਬਿੰਦਗੜ੍ਹ। ਇਹਦਾ ਇਹ ਇਤਿਹਾਸ ਹੈਗਾ ਜੀ, ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਅਤੇ ਬਾਕੀ ਇੱਕ ਵਾਰੀ ਉਚਾਈ ਤੋਂ ਤੁਹਾਨੂੰ ਝਾਕਾ ਮਰਾ ਦਿੰਦੇ ਆ ਥੱਲੇ ਦਾ ਵੀ, ਦੇਖ ਲਓ ਵੱਜਦਾ ਫਿਰ ਆਨੰਦ ਪੂਰਾ। ਇੱਕ ਵਾਰੀ ਫੇਰ ਕਰ ਲਓ ਦਰਸ਼ਨ ਜੀ ਖਾਲਸਾ ਜੀ ਨਿਸ਼ਾਨ ਸਾਹਿਬ। ਆਹ ਪੌੜੀਆਂ ਕਰਕੇ ਆਪਾਂ ਘੋੜੇ ਥੱਲੇ ਲਾਏ ਸੀਗੇ, ਮੁੜ ਕੇ ਐਵੇਂ ਚੱਕੇ 'ਚ ਫੈੜ ਪਊਗਾ ਆਪਾਂ ਸੋਚਿਆ, ਜਾਂ ਤਾਰਾਂ ਤੂਰਾਂ ਟੁੱਟਣਗੀਆਂ, ਠੱਪ ਠੱਪ ਵੱਜਣਾ ਕਰਕੇ ਵਜਨ ਵੀ ਆਪਣੇ ਵਾਲੇ ਤੇ ਜ਼ਿਆਦਾ ਆਇਆ ਹਨਾ, ਬਾਈ ਵਾਲੇ ਤੇ ਤਾਂ ਚਲੋ ਵਜਨ ਹੈ ਨਹੀਂ ਗਾ, ਉਹਨੇ ਝਾਲ ਝੱਲ ਜਾਣੀ ਸੀਗੀ, ਆਪਣੇ ਵਾਲੇ ਤੇ ਵਜਨ ਬਹੁਤ ਆ, ਇਸ ਕਰਕੇ ਖੜਾ ਕਰਿਆ ਜਾਂਦਾ ਸੀ ਥੱਲੇ। ਹਾਂਜੀ, ਆਪਾਂ ਕਿਲੇ ਤੇ ਹਾਜ਼ਰੀ ਲਵਾ ਕੇ ਜੀ ਛੱਡਤੀਆਂ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ, ਤੇ ਆਪਾਂ ਹੁਣ ਬਿਲਾਸਪੁਰ ਪਹੁੰਚਣਾ ਆ। ਤੇ ਜਿੰਨਾ ਆਪਾਂ ਸਵੇਰੇ ਚੜ੍ਹਾਈ ਚੜ੍ਹੇ ਸੀਗੇ, ਜ਼ੋਰ ਲੱਗਾ ਸੀਗਾ, ਹੁਣ ਉਨਾ ਹੀ ਆਪਾਂ ਸੌਖੇ ਰਹਿਣਾ। ਉਹ ਦੇਖੋ ਗਗਨਦੀਪ ਬਾਈ ਜਾਂਦਾ ਫੇਰ ਨਾ ਉੜਿਆ, ਤੇ ਇੱਦਾਂ ਆਪਣੇ ਘੋੜੇ ਨੇ ਵੀ ਜਾਣਾ ਉੜਿਆ। ਹਾਲੇ ਤਾਂ ਆਪਾਂ ਬ੍ਰੇਕਾਂ ਘੁੱਟੀਆਂ ਆ, ਕਿਉਂਕਿ ਵੀਡੀਓ ਉਤਰਾਈ ਤੇ ਵੈਸੇ ਬਣਾਉਣੀ ਨਹੀਂ ਚਾਹੀਦੀ ਬਾਈ, ਆਪਾਂ ਵੀ ਖੜ੍ਹੇ ਜਾਂਦੇ ਹਾਂ। ਉਤਰਾਈ ਤੇ ਕਦੀ ਵੀਡੀਓ ਨਾ ਸਾਈਕਲਿਸਟ ਬਣਾਇਆ ਕਰੋ, ਕਿਉਂਕਿ ਆਪਣੇ ਇੱਕ ਵਾਰੀ ਹਾਦਸਾ ਹੋ ਚੁੱਕਾ ਆ, ਡਿੱਗ ਚੁੱਕੇ ਆ ਆਪਾਂ, ਡਿੱਗਦਾ ਹੀ ਬਹੁਤ ਬੰਦਾ ਬੁਰਾ ਆ ਫੇਰ। ਤੇ ਬਾਈ ਤੇ ਹੁਣ ਆਪਾਂ ਡੌਨੇ ਉਤਰਨਾ ਸੋਲਾਂ ਕਿਲੋਮੀਟਰ ਸੁੰਦਰ ਨਗਰ ਤੱਕ, ਠੀਕ ਆ ਜੀ। ਬ੍ਰੇਕ ਪੂਰੀ ਘੁੱਟੀ ਆ ਤਾਂ ਵੀ ਰੁੜਿਆ ਜਾਂਦਾ ਘੋੜਾ, ਤੇ ਇਸ ਕਰਕੇ ਵੀਡੀਓ ਕਰਦੇ ਆ ਬੰਦ।
ਤੇ ਅੱਗੇ ਤੁਹਾਡੇ ਨਾਲ ਜਾਣਕਾਰੀ ਆਪਾਂ ਸਾਂਝੀ ਕਰੇ ਦੇਣੀ ਆ। ਠੀਕ ਨਹੀਂ ਤੂਫਾਨ?
ਹੈ ਬਾਈ।
ਹਿਮਾਚਲ ਦਾ ਪੇਂਡੂ ਏਰੀਆ ਆ। ਬਾਈ ਨੇ ਲਾਈ ਆ ਲੋਕੇਸ਼ਨ। ਬਾਈ ਰਾਹ ਕਾਰ ਵਾਲਾ ਨਾ ਇਹ?
ਕਾਰ ਵਾਲਾ ਵੀਰੇ, ਆ ਦੇਖ।
ਹਾਂ, ਆ ਦੇਖ ਲਓ ਲੋਕੇਸ਼ਨ ਤੇ ਭਾਵੇਂ ਰਾਹ ਕਾਰ ਵਾਲਾ ਆ।
ਕਾਰ ਵਾਲਾ ਇਹ।
ਇਹ ਆ ਗੂਗਲ ਬਾਬਾ, ਗੂਗਲ ਬਾਬਾ ਰਾਹ ਦੇਖ ਲਓ, ਤੁਹਾਨੂੰ ਦੀਦਾ ਹੀ ਆ।
ਦਿਖਾ ਦੇ ਮਾੜਾ ਜਿਹਾ।
ਕੱਚੇ ਰਾਹਾਂ ਤੇ ਜਮਾ ਗੱਡੀ ਕੱਚੇ ਤੇ ਲਿੱਤੀ ਆ ਰੁੜਕੀ ਵਾਲੇ ਦੀ ਅੱਜ, ਜਮਾ ਗੱਡੀ ਕੱਚੇ ਤੇ।
ਦਿਖਾ ਦੇ ਨਾਲੇ, ਕਹਿੰਦਾ ਦੇਖੋ ਬਾਈ ਆਹ ਜਾ ਰਿਹਾ, ਕਹਿੰਦਾ ਡਾਊਨ ਨੂੰ ਰਸਤਾ।
ਹਾਂਜੀ, ਆਪਾਂ ਫੋਰ ਲਾਈਨ ਤੇ ਆ ਚੜੇ ਆ, ਜਿਹੜਾ ਕਿ ਮਨਾਲੀ ਤੋਂ ਚੰਡੀਗੜ੍ਹ ਨੂੰ ਰੋਡ ਜਾਂਦਾ ਆ। ਤੇ ਇੱਧਰ ਆਪਣੇ ਘੋੜੇ ਆ, ਸੂਰਜ ਵਾਲੇ ਲਾਈਟ ਮਾਰਦਾ ਆ। ਤੇ ਆ ਸ਼ਹਿਰ ਜਿਹੜਾ ਸਕਰੀਨ ਤੇ ਦੇਖਦੇ ਆ ਸੁੰਦਰ ਨਗਰ ਆ, ਜਿਹੜੀ ਝੀਲ ਜਿਹੀ ਆ ਸੁੰਦਰ ਨਗਰ ਦੀ ਆ। ਤੇ ਅੱਗੇ ਸ਼ਹਿਰ ਦੇ ਵਿੱਚ ਹੀ ਸੁੰਦਰ ਨਗਰ ਦੇ ਲੰਘਦੇ ਹੁੰਦੇ ਸੀ, ਬੜਾ ਖੂਬਸੂਰਤ ਏਰੀਆ ਲੱਗਦਾ ਹੁੰਦਾ ਸੀਗਾ। ਤੇ ਹੁਣ ਪਰ ਸ਼ਹਿਰ ਕਿਸੇ ਵਿੱਚ ਦੀ ਨਹੀਂ ਆਉਣਾ ਜਾਣਾ ਰਿਹਾ, ਬਾਈਪਾਸ ਬਾਹਰ-ਬਾਹਰ ਦੀ ਕੱਢ ਦਿੱਤੇ ਆ। ਜਿਉਂ ਅਨੰਦਪੁਰ ਸਾਹਿਬ ਤੋਂ ਤੋਂ ਆਪਾਂ ਚੱਲਦੇ ਆ ਮਨਾਲੀ ਤੱਕ, ਆਪਣੇ ਬਿਲਾਸਪੁਰ, ਸੁੰਦਰ ਨਗਰ, ਮੰਡੀ, ਭੌਂਤਰ, ਸਾਰੇ ਬਾਈਪਾਸ ਬਾਹਰ-ਬਾਹਰ ਦੀ ਆ। ਸ਼ਹਿਰ ਤੋਂ ਬਿਲਕੁਲ ਬਾਹਰ-ਬਾਹਰ ਦੀ, ਸ਼ਹਿਰ 'ਚ ਕਿਸੇ ਪਾਸੇ ਐਂਟਰੀ ਨਹੀਂ ਹੁੰਦੀ ਹੈਗੀ। ਤੇ ਬਸ ਪਹਾੜੇ ਵੀ ਨਹੀਂ ਰਹੇ ਹੈਗੇ, ਇੱਦਾਂ ਲੱਗਦਾ ਬੰਦਾ ਪੱਧਰੇ ਰੋਡਾਂ ਤੇ ਤੁਰਿਆ ਫਿਰਦਾ ਆ। ਸਾਈਕਲ ਵਾਲੇ ਨੂੰ ਅਪ ਡਾਊਨ ਲੱਗਦੇ ਆ, ਗੱਡੀਆਂ ਵਾਲੇ ਲਈ ਤਾਂ ਨੋਰਮਲ ਹੋ ਗਿਆ ਆ। ਆਨੰਦ ਖਤਮ ਹੋ ਗਿਆ, ਪਰ ਆਹ ਜਿਹੜੇ ਰੋਡ ਵਧੀਆ ਬਣ ਗਏ ਆ, ਪਰ ਜਿਹੜਾ ਪਹਾੜਾਂ ਵਾਲਾ ਆਨੰਦ ਸੀ ਉਹ ਬਿਲਕੁਲ ਖਤਮ ਹੋ ਗਿਆ ਹੁਣ ਇਸ ਰੂਟ ਦਾ। ਉਹ ਘੋੜਾ ਤੂਫਾਨ ਟਨਲ ਨੰਬਰ ਪੰਜ ਆਪਣੇ ਸੁੰਦਰ ਨਗਰ ਤੋਂ ਬਿਲਾਸਪੁਰ ਜਾਂਦੇ ਰਾਹ ਤੇ ਅੱਜ ਆਪਾਂ ਪਹੁੰਚਣਾ ਆ ਬਿਲਾਸਪੁਰ, ਕਿਉਂਕਿ ਆਪਣਾ ਜਾਣ ਦੇ ਦੀ ਸਫ਼ਰ ਚੱਲ ਰਿਹਾ marggurugobindsinghji ਤੇ ਚੱਲਦੇ ਆ ਬਿਲਾਸਪੁਰ ਆਪਣਾ ਜਾਣਾ ਬਣਦਾ ਆ, ਕਿਉਂਕਿ ਚਰਨ ਛੋਹ ਪ੍ਰਾਪਤ ਸਥਾਨ ਧਰਤ ਆ ਉਹ ਬਿਲਾਸਪੁਰ, ਗੁਰੂ ਸਾਹਿਬ ਦੇ ਚਰਨ ਛੋਹ ਧਰਤ ਬਿਲਾਸਪੁਰ। ਏਦਾਂ ਕਰਦੇ ਖਾਂਦਾ ਕਦੇ ਕਦੇ ਦਿਲ ਕਰਦਾ ਰਹਿੰਦਾ, ਤਾਂ ਬੰਦਾ ਜਦੋਂ ਕਈ ਵਾਰ ਥੱਕਿਆ ਹੁੰਦਾ ਵੀ ਏਦਾਂ ਕਰਦਾ ਰਹੇ, ਥਕੇਵਾਂ ਦੂਰ ਹੋ ਜਾਂਦਾ ਜੀ। ਆ ਚੱਲ ਘੋੜਾ ਤੂਫਾਨ। ਮੈਂ ਗਿਆ ਵੀ ਮੁੜ ਕੇ ਨਹੀਂ ਰਾਜਾ ਹੋ ਜਾਣਾ। ਇੱਕ ਵਾਰੀ ਤੁਹਾਨੂੰ ਖੂਬਸੂਰਤੀ ਪਹਾੜਾਂ ਦੀ ਫੇਰ ਦਿਖਾ ਲਈ ਜਾਵੇ। ਸੁੰਦਰ ਨਗਰ ਤੋਂ ਬਿਲਾਸਪੁਰ ਨੂੰ ਜਾਂਦੇ ਰਾਹਾਂ ਤੇ ਮਾਰੋ ਜਰਾ ਝਾਕਾ। ਗੁਰੂ ਘਰ ਦੇ ਦਰਸ਼ਨਾਂ ਦੇ ਨਾਲ ਨਾਲ ਕੁਦਰਤ ਦਾ ਵੀ ਆਨੰਦ ਮਾਣੋ।
ਸਫ਼ਰਾਂ ਤੇ ਨਿਕਲਣ ਨਾਲ ਸਿੱਖਣ ਨੂੰ ਬਹੁਤ ਕੁਝ ਮਿਲਦਾ ਆ। ਆਪਾਂ ਚਲੋ ਹੁਣ ਤਾਂ ਆਪਣਾ ਗੁਰੂ ਘਰਾਂ ਦਾ ਸਫ਼ਰ ਆ, ਜਦੋਂ ਆਪਾਂ ਉੱਦਾਂ ਵੀ ਸਫ਼ਰ ਕਰੀਦਾ ਆ ਤਾਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹੀਦਾ ਆ। ਤੇ ਹੁਣ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਆ, ਇੱਕ ਵੀਰ ਮਿਲਿਆ ਆ, ਇਹ ਬਾਈ ਮਿਲਿਆ ਆ ਆਪਾਂ ਨੂੰ। ਪਹਿਲਾਂ ਤਾਂ ਬਾਈ ਨਾਲ ਤੁਹਾਡੇ ਇੰਟਰੋਡਕਸ਼ਨ ਕਰਾਉਣੇ। ਬਾਈ ਕੀ ਨਾਂ ਆ?
ਮੇਰਾ ਨਾਂ ਜੀ ਵਕੀਲ ਹੈਗਾ ਜੀ।
ਵਕੀਲ ਆ, ਤੇਰਾ ਸਦਕਾ ਇੰਗਲਿਸ਼ ਕਹੇ ਐਡਵੋਕੇਟ ਆ ਮੁੰਡੇ ਦਾ ਨਾਂ, ਮੁੰਡੇ ਦਾ ਨਾਂ ਐਡਵੋਕੇਟ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਅਖਰੋਟ ਦਾ ਕੰਮ ਆ ਬਾਈ ਦਾ।
ਹਾਂਜੀ ਹਾਂਜੀ, ਆਪਣਾ ਅਖਰੋਟ ਦਾ ਬਿਜ਼ਨਸ ਹੈ ਜੀ।
ਤੇ ਗੱਲ ਆਪਾਂ ਇਹ ਕਰਨੀ ਵੀ ਸਿੱਖਣ ਨੂੰ ਮਿਲਦਾ, ਇਨਸਾਨੀਅਤ ਬਹੁਤ ਹੱਲੇ ਹੈਗੀ ਆ ਬੰਦਿਆਂ ਦੇ ਵਿੱਚ। ਬਾਈ ਨੇ ਆਪਾਂ ਨੂੰ ਸਪੈਸ਼ਲ ਰੋਕ ਕੇ ਤੇ ਅਖਰੋਟ ਖਿਲਾਏ ਤੇ ਨਾਲ ਅਖਰੋਟ ਲਿਫਾਫੇ 'ਚ ਵੀ ਪਾ ਕੇ ਦਿੱਤੇ। ਬਾਈ ਧੰਨਵਾਦ ਇਹਦੇ ਲਈ, ਸ਼ੁਕਰੀਆ।
ਅਰੇ ਸਰਦਾਰ ਸਾਹਿਬ, ਮਹਾਰਾਜ, ਗੱਲ ਹੀ ਕੋਈ ਨਹੀਂ ਹੈ ਜੀ।
ਤੇ ਚਾਹ ਵੀ ਪਿਲਾਈ ਬਾਈ ਨੇ ਆਪਾਂ ਨੂੰ।
ਅਰੇ ਨਹੀਂ ਨਹੀਂ ਸਰਦਾਰ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ, ਤੁਹਾਡਾ ਆਪਣਾ ਹੀ ਆ ਜੀ। ਹੋਰ ਕੋਈ ਸੇਵਾ ਹੋਰ ਤੇ ਦੱਸੋ, ਕੋਈ ਗੱਲ ਨਹੀਂ।
ਨਹੀਂ ਵੀਰੇ, ਪਤਾ ਕੀ ਗੱਲ ਆ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਜੇ ਕੋਈ ਦੇਖਦਾ ਆ ਭਰਾ ਕਿਸੇ ਦੇ ਵਿੱਚ, ਤੁਹਾਨੂੰ ਦੇਖ ਕੇ ਵੀ ਥੋੜਾ ਆਊਗਾ ਵੀ ਆਪਾਂ ਵੀ ਇਦਾਂ ਕੋਈ ਲੰਘਦਾ ਵੜਦਾ ਕਿਸੇ ਦੀ ਹੈਲਪ ਕਰੀਏ ਜਾਂ ਕਿਸੇ ਦਾ ਸਾਥ ਦਈਏ।
ਬਿਲਕੁਲ ਜੀ,
ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਬਾਈ, ਇਹ ਲੋਕਾਂ ਤੱਕ ਪਹੁੰਚਣੀਆਂ ਵੀ ਚਾਹੀਦੀਆਂ ਆ ਨਾ।
ਬਿਲਕੁਲ ਜੀ। ਭਾਜੀ ਹੈਲਪ ਕਰਨੀ ਚਾਹੀਦੀ ਆ। ਚਲੋ ਹੈਲਪ ਤੇ ਕਾਹਦੀ, ਗੁਰੂ ਘਰ ਦੇ ਬੰਦੇ ਆਪਣੇ ਪਿਤਾ ਜੀ ਦੀ ਉਮਰ ਦੇ ਹੈਗੇ ਮਹਾਰਾਜ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਹੋਰ ਕੋਈ ਸੇਵਾ ਤੇ ਦੱਸੋ।
ਉਹ ਇੰਨੇ ਵੀ ਨਾ ਬੁੜੇ ਕਰ ਭਰਾਵਾ, ਤੂੰ ਤਾਂ ਜ਼ਿਆਦਾ ਹੀ ਬੁੜੇ ਕਰ ਦਿੱਤੇ।
ਉਹ ਨਹੀਂ ਨਹੀਂ, ਜ਼ਿਆਦੇ ਬੜੇ।
ਕਹਿੰਦਾ ਪਿਤਾ ਜੀ ਦੀ ਉਮਰ ਦੇ ਆ ਮੇਰੀ ਦੇ, ਬੁੜੇ ਹੀ ਕਰ ਦਿੱਤੇ ਯਾਰ।
ਮੇਰੀ ਚਾਲੀ ਸਾਲ, ਪੰਤਾਲੀ ਸਾਲ ਆ, ਚਾਲੀ ਆਇਆ ਸੀ, ਰੰਗ ਰੁੰਗ ਨਹੀਂ ਲਾਉਂਦੇ ਹੈਗੇ।
ਅੱਛਾ ਅੱਛਾ ਅੱਛਾ, ਹਾਂ,
ਖੜ ਜਾ। ਹਾਂ, ਮੇਰੀ ਚਾਲੀ ਆ ਦੀ ਬਾਈ ਦੀ ਚੁਤਾਲੀ ਹੋਊਗੀ, ਚੁਤਾਲੀ।
ਹਾਂ,
ਅੱਛਾ।
ਹਾਂ, ਮੇਰੀ ਚਾਲੀ ਚਾਲੀ ਮੈਂ ਮੈਨੂੰ ਲੱਗਣਾ ਨੌ ਫਰਵਰੀ ਨੂੰ।
ਤੇ ਕੋਈ ਗੱਲ ਨਹੀਂ, ਮੇਰੀ ਵੀ ਉਮਰ ਵੀਹ ਸਾਲ ਆ, ਮੇਰੇ ਡੈਡੀ ਦੀ ਉਮਰ ਹੈਗੀ ਪੰਜਾਹ ਸਾਲ।
ਅੱਛਾ।
ਚਾਲੀਆਂ ਸਾਲਾਂ ਦਾ ਗੱਭਰੂ ਆ ਭਾਈ ਗਗਨਦੀਪ। ਚੱਲ ਠੀਕ ਹੈ ਬਾਈ, ਸ਼ੁਕਰੀਆ, ਬਹੁਤ ਵਧੀਆ ਲੱਗਾ ਮਿਲ ਕੇ ਨਾ, ਧੰਨਵਾਦ ਮੇਰਾ ਭਰਾ।
Okay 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 okay.
ਇਸ ਟਾਈਮ ਆਪਾਂ ਖੜੇ ਆ ਪਨੋ। ਪਨੋ ਆ ਜਿਹੜਾ ਸਿੱਧਾ ਤੁਸੀਂ ਆਹ ਹਾਈਵੇ ਦੇਖਦੇ ਆ, ਜਿਹੜਾ ਫੋਰ ਲੇਨ ਆ, ਇਹ ਆਪਣੇ ਬਿਲਾਸਪੁਰ ਦੇ ਬਾਹਰ-ਬਾਹਰ ਦੀ ਨਿਕਲ ਜਾਂਦਾ ਆ ਆਪਣੇ ਅਨੰਦਪੁਰ ਸਾਹਿਬ ਵੱਲ ਨੂੰ, ਚੰਡੀਗੜ੍ਹ ਵੱਲ ਨੂੰ। ਤੇ ਆਪਾਂ ਇਹ ਰੂਟ ਛੱਡ ਦੇਣਾ ਆ ਤੇ ਆਪਾਂ ਇਧਰੋਂ ਆ ਕੰਨ ਕੰਨਰੂਰ ਪਿੰਡ ਆ ਕੋਈ, ਇੱਥੋਂ ਵਿੱਚ ਦੀ ਹੋ ਜਾਣਾ ਆ ਤੇ ਵਿੱਚ ਵਿੱਚ ਦੀ ਪਿੰਡਾਂ ਤੇ ਪਹੁੰਚਾਂਗੇ ਬਿਲਾਸਪੁਰ। ਬਿਲਾਸਪੁਰ ਦੱਸਿਆ ਗਿਆ ਤੁਹਾਨੂੰ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਚੱਲਦੇ ਆ, ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਥਾਨ ਤੇ ਪਹੁੰਚਣਾ ਆ ਆਪਾਂ। ਆ ਜਾਓ। ਹਾਂਜੀ, ਜਿਹੜਾ ਲੋਕੇਸ਼ਨ ਦਾ ਕੰਮ ਆ ਉਹ ਸਾਰੀ ਜ਼ਿੰਮੇਵਾਰੀ ਆਪਣੀ ਗਗਨਦੀਪ ਬਾਈ ਦੀ ਆ, ਉਹਨਾਂ ਨੇ ਦੇਖਣੀ ਹੁੰਦੀ ਆ। ਆਪਣਾ ਕੋਈ ਸਿਰਦਰਦੀ ਨਹੀਂ ਇਸ ਕੰਮ 'ਚ, ਇਸ ਸਫ਼ਰ ਦੇ ਵਿੱਚ। ਇਹ ਬਹੁਤ ਮੌਜ ਆ। ਬਾਈ ਨੇ ਹੀ ਦੇਖੀ ਆ ਲੋਕੇਸ਼ਨ ਤੇ ਬਾਈ ਕਹਿੰਦਾ ਬਈ ਜੇ ਆਪਾਂ ਬਾਈਪਾਸ ਜਾਂਦੇ ਆ ਤਾਂ ਇੱਕੀ ਕਿਲੋਮੀਟਰ ਬਣਦਾ ਆ, ਤੇ ਜੇ ਆਪਾਂ ਇੱਧਰ ਦੀ ਆ ਜਿਹੜੇ ਰਾਹ ਆਪਾਂ ਜੀ ਦੇਖ ਰਹੇ ਇਹ ਰਾਹੇ ਜਾਂਦੇ ਆ ਤਾਂ ਬਣਦਾ ਬਾਰਾਂ ਕਿਲੋਮੀਟਰ। ਤੇ ਇਸ ਕਰਕੇ ਉਹ ਬਾਈਪਾਸ ਵਾਲਾ ਰਾਹ ਛੱਡ ਦਿੱਤਾ, ਜਿਹੜਾ ਹਾਈਵੇ ਆ ਫੋਰ ਲੇਨ ਉਹ ਬਾਹਰ-ਬਾਹਰ ਹੀ ਨਿਕਲ ਜਾਂਦਾ ਬਿਲਾਸਪੁਰ ਦੇ, ਤੇ ਇਸ ਰਾਹਾਂ ਤੇ ਆ ਚੜੇ ਆ। ਨੌ ਕਿਲੋਮੀਟਰ ਦਾ ਫਰਕ ਆ, ਨੌ ਕਿਲੋਮੀਟਰ ਸਾਈਕਲਿਸਟ ਲਈ ਬਹੁਤ ਹੋ ਜਾਂਦੇ, ਬਹੁਤ ਜ਼ਿਆਦਾ।
ਤੇ ਇਸ ਕਰਕੇ ਆਰਾ ਵਫਾ ਕਰਨਗੇ। ਗਗਨ ਦੀ ਬਾਈ ਕਈ ਵਾਰੀ ਉਲਝ ਵੀ ਜਾਂਦਾ ਹੁੰਦਾ, ਪਰ ਅੱਜ ਨਹੀਂ ਹੁੰਦਾ ਉਲਝਿਆ, ਲੱਗਦਾ ਹੈਗਾ ਕੋਈ ਡਾਊਨ ਚੱਲ ਰਿਹਾ ਕੰਮ ਸਾਰਾ। ਹਾਂਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਓਟ ਆਸਰੇ ਪਹੁੰਚ ਗਏ ਆਪਾਂ ਸ਼ਹਿਰ ਬਿਲਾਸਪੁਰ ਗੁਰੂ ਘਰ। ਮਗਰ ਤੁਸੀਂ ਦਰਸ਼ਨ ਕਰ ਸਕਦੇ ਆ। ਤੇ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਈ ਵਾਰੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਹੀ ਆਪਣੇ ਸਿੰਘਾਂ ਦੀਆਂ ਡਿਊਟੀਆਂ ਲਾਉਂਦੇ ਆ, ਉਹ ਕਿਸ ਤਰ੍ਹਾਂ ਆਇਆ ਤੁਹਾਡੇ ਨਾਲ ਕਰਦੇ ਆ ਸਾਂਝੀ ਗੱਲਬਾਤ। ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ। ਤੇ ਬਾਈ ਆਪਾਂ ਨੂੰ ਬਾਰਾਂ ਕਿਲੋਮੀਟਰ ਤੋਂ ਨਾਲ ਆਏ ਆ ਤੇ ਬਾਈ ਗੁਰੂ ਘਰੇ ਛੱਡਣ ਆਏ ਆ। ਬਾਈ ਕੀ ਆਇਆ ਦਿਲ ਦੇ ਵਿੱਚ ਬਈ ਮੈਂ ਸਿੰਘਾਂ ਨੂੰ ਗੁਰੂ ਘਰ ਤੱਕ ਛੱਡ ਕੇ ਆਵਾਂ?
ਨਹੀਂ, ਖਾਲਸਾ ਜੀ ਦਾ ਉਹ ਆ ਸਾਡਾ ਤੋਂ ਫਰਜ਼ ਬਣਦਾ ਖਾਲਸਾ ਜੀ ਦਾ।
ਹਾਂ ਬਿਲਕੁਲ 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 ਬਾਈ, ਇਹ ਗੱਲ ਸਾਂਝੀ ਕਰਨੀ ਸੀਗੀ ਮੈਂ। ਬਾਈ ਬਹੁਤ ਧੰਨਵਾਦ ਆ, ਸ਼ੁਕਰੀਆ ਆ। ਐਦਾਂ ਮਾਲਕ ਅਕਾਲ ਪੁਰਖ ਜੀ ਆਪ ਹੀ ਆਪਣੇ ਸਿੰਘਾਂ ਦੀਆਂ ਡਿਊਟੀਆਂ ਲਾਉਂਦੇ ਆ। ਤੇ ਬਾਈ ਨਹੀਂ ਤਾਂ ਉੱਦਾਂ ਸਾਨੂੰ ਘੁੰਮ ਕੇ ਥੋੜ੍ਹਾ ਲੰਬਾ ਪੈਣਾ ਸੀ ਨਾ, ਤੇ ਬਾਈ ਹੁਣੀ ਥੋੜ੍ਹਾ ਸ਼ਾਰਟਕਟ ਲੈ ਰਾਹਾਂ ਦਾ ਪਤਾ ਸੀਗਾ।
ਹਾਂਜੀ, ਲੰਬਾ ਪੈਣਾ ਜੀ। ਉਹ ਮੈਂ ਦੇਖ ਲਿਆ ਸੀ ਤੁਹਾਨੂੰ, ਮੈਂ ਕਿਹਾ ਤੋਂ ਸਾਈਕਲ ਹੈ ਤੁਹਾਡੇ ਕੋਲ, ਮੈਂ ਕਿਹਾ ਨਹੀਂ ਚਲੇ ਜਾਣਾ, ਫਿਰ ਮੈਂ ਕਿਹਾ।
ਠੀਕ ਠੀਕ, ਬਹੁਤ ਬਹੁਤ ਧੰਨਵਾਦ ਹੈ ਵੀਰੇ। ਨਾਂ ਕੀ ਆਪਣਾ?
ਅੰਮ੍ਰਿਤਪਾਲ ਜੀ, ਅੰਮ੍ਰਿਤਪਾਲ।
ਹਾਂਜੀ, ਅੰਮ੍ਰਿਤਪਾਲ ਹੈ, ਅੰਮ੍ਰਿਤਪਾਲ ਬਾਈ ਦਾ ਨਾਂ। ਤੇ ਬਾਈ ਕਿੱਥੋਂ ਆਪਾਂ?
ਇੱਥੇ ਹੀ ਹੈ, ਲੋਕਲ ਹੀ ਆ, ਲੋਕਲ ਹੈ।
ਲੋਕਲ ਹੀ ਰਹਿੰਦੇ ਆ? ਨਹੀਂ, ਨੰਬਰ ਮੈਂ ਕਿਹਾ ਰਾਏਕੋਟ ਦਾ ਸੀਗਾ ਸ਼ਾਇਦ।
ਇਹ ਤਾਂ ਬਾਈਕ ਮੇਰੇ ਉੱਥੇ ਆ, ਮਾਸੀ ਜੀ ਦੀ ਆ।
ਅੱਛਾ ਅੱਛਾ ਅੱਛਾ, ਉੱਥੋਂ ਉੱਦਾਂ ਲਿਆਂਦਾ ਹਨਾ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।